ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਹ ਇੱਕ ਤੁਸੀਂ ਮੋਪੜ ਵੇਖ ਰਹੇ ਹੋ, ਇਹ ਮਜੀਠੇ ਹਲਕੇ ਦੇ ਪਿੰਡ ਟਾਹਲੀ ਸਾਹਿਬ, ਸਿੱਧਵਾਂ ਦੇ ਨੇੜੇ ਆ ਗੁਰਦੁਆਰਾ ਟਾਹਲੀ ਸਾਹਿਬ, ਜਿਸ ਕਰਕੇ ਅੱਡਾ ਟਾਹਲੀ ਸਾਹਿਬ ਵੱਜਦਾ। ਉੱਥੇ ਮੱਸਿਆ ਵਾਲੇ ਦਿਨ ਚੋਰੀ ਹੋ ਗਈ ਸੀ। ਇਸ ਸਕੂਟੀ ਦਾ ਮਾਲਕ ਜਗਦੀਪ ਸਿੰਘ, ਸਾਬਕਾ ਸਰਪੰਚ ਸਰਹਾਲਾ, ਰਾਤ ਨੂੰ ਟਾਹਲੀ ਸਾਹਿਬ ਵਿੱਚ ਸਕੂਟਰੀ ਖੜ੍ਹੀ ਕਰਕੇ ਤੇ ਮੱਸਿਆ ਨਹਾਉਣ ਦੇ ਲਈ ਦਰਬਾਰ ਸਾਹਿਬ ਚਲਾ ਜਾਂਦਾ। ਜਦੋਂ ਮੱਸਿਆ ਨਹਾ ਕੇ ਸਵੇਰੇ ਮੁੜਦਾ, ਆਉਂਦਿਆਂ ਨੂੰ ਇਹ ਸਕੂਟਰੀ ਜਿਹੜੀ ਉੱਥੋਂ ਚੋਰੀ ਹੋ ਚੁੱਕੀ ਸੀ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇਹ ਸਕੂਟੀ ਦਾ ਨੰਬਰ ਨੋਟ ਕਰੋ। ਤੁਹਾਡੇ ਪਿੰਡ ਆਸ-ਪਾਸ ਕਿਸੇ ਨਾ ਕਿਸੇ ਕੋਲ ਇਹ ਸਕੂਟਰੀ ਤਾਂ ਪਹੁੰਚੀ ਹੋਵੇਗੀ। ਜਿਸ ਦੇ ਕੋਲ ਵੀ ਪਹੁੰਚੀ ਆ, ਇਸ ਵੀਡੀਓ ਦੇ ਵਿੱਚ ਜਗਦੀਪ ਸਿੰਘ ਸਰਪੰਚ ਦਾ ਨੰਬਰ ਦੇ ਦਿੱਤਾ ਗਿਆ। ਜਗਦੀਪ ਸਿੰਘ ਸਰਪੰਚ ਸਰਹਾਲਾ, ਨੇੜੇ ਟਾਹਲੀ ਸਾਹਿਬ, ਉਹਨਾਂ ਦਾ ਨੰਬਰ ਦੇ ਦਿੱਤਾ ਗਿਆ ਹੈ। ਤੁਸੀਂ ਕਾਲ ਕਰੋ ਅਤੇ ਬੇਨਤੀ ਹੈ ਕਿ ਜਿਹੜਾ ਪਹਿਲਾ ਬੰਦਾ ਫੋਨ ਕਰਕੇ ਸਾਰੀ ਜਾਣਕਾਰੀ ਦੇਵੇਗਾ, ਉਸ ਨੂੰ 2000 ਰੁਪਈਆ ਇਨਾਮ ਵੀ ਦੇਵਾਂਗੇ। ਇਸ ਕਰਕੇ ਵੀਰਿਓ, ਇਨਾਮ ਵਾਸਤੇ ਨਾ ਸਹੀ, ਇੱਕ ਚੰਗੇ ਸਮਾਜ ਸੁਧਾਰਕ ਹੋ ਕੇ ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਖੜ੍ਹਨਾ ਵੀ ਬੜੀ ਵੱਡੀ ਗੱਲ ਆ। ਤੇ ਜੇਕਰ ਤੁਸੀਂ ਇਹ ਸਕੂਟੀ ਦੀ ਜਾਣਕਾਰੀ ਜਗਦੀਪ ਸਿੰਘ ਸਰਪੰਚ ਸਰਹਾਲਾ ਨੂੰ ਦੇ ਦਿੰਦੇ ਹੋ, ਤਾਂ ਤੁਸੀਂ ਵੀ ਇੱਕ ਚੰਗੇ ਇਨਸਾਨਾਂ ਵਿੱਚ ਆਓਗੇ। ਤੇ ਇਹ ਗੱਲ ਪੱਕੀ ਹੈ ਕਿ ਅਸੀਂ ਸਾਰੇ ਚਾਹੁੰਦੇ ਹਾਂ ਕਿ ਜਿਹੜਾ ਚੋਰਾਂ ਦਾ ਗਰੋਹ ਆ, ਇਹ ਕਦੇ ਸਕੂਟਰ ਚੋਰੀ ਕਰਦਾ, ਮੋਟਰਸਾਈਕਲ ਚੋਰੀ ਕਰਦਾ, ਕਦੇ ਰਾਹ ਜਾਂਦੇ ਰਾਹੀਆਂ ਨੂੰ ਲੁੱਟਦੇ ਆ। ਜੇ ਕਿਸੇ ਕੋਲੋਂ ਕੁਛ ਨਹੀਂ ਮਿਲਦਾ ਤੇ ਬਹੁਤ ਸਾਰਿਆਂ ਲੋਕਾਂ ਦੀਆਂ ਜਾਨਾਂ ਵੀ ਗਈਆਂ ਨੇ। ਤੇ ਇਹੋ ਜਿਹੇ ਲੋਕਾਂ ਨੂੰ ਖਤਮ ਕਰਨਾ ਇੱਕ ਬੜਾ ਵੱਡਾ ਪੁੰਨ ਦੀ ਗੱਲ ਆ। ਤੇ ਮੈਂ ਸਾਰਿਆਂ ਵੀਰਾਂ ਨੂੰ ਬੇਨਤੀ ਕਰਨਾ ਕਿ ਇੱਕ ਵਾਰੀ ਫੇਰ ਨੋਟ ਕਰ ਲਓ, ਜਗਦੀਪ ਸਿੰਘ ਸਰਪੰਚ ਦਾ ਨੰਬਰ ਜਿਹੜਾ ਵਾ, ਉਹ ਇਸ ਵੀਡੀਓ ਦੇ ਵਿੱਚ ਦੇ ਦਿੱਤਾ ਗਿਆ ਹੈ। ਤੁਸਾਂ ਜਿੱਥੇ ਵੀ ਇਸ ਨੰਬਰ ਦੀ ਸਕੂਟਰੀ ਨੂੰ ਵੇਖੋ, ਉਸ ਵਿਅਕਤੀ ਦਾ ਨਾਂ ਪਤਾ ਦੱਸ ਕੇ ਜਗਦੀਪ ਸਿੰਘ ਨੂੰ ਫੋਨ ਕਰੋ, ਇਨਾਮ ਵੀ ਪਾਓ ਅਤੇ ਇੱਕ ਚੰਗੇ ਸਮਾਜ ਸੇਵਕ ਵੀ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।